ਜੋ ਜੁਗਰੂ ਨਹੀਂ ਆ ਜੀ ਕੰਪਿਊਟਰ 3 4 ਗਿਆ ਹੁਣ ਉਸਕੇ ਦੇਖੋ ਅਦਾਲਤ ਵਿਆਹ ਦੇ ਤੇ ਕਾਲੇ ਦਾ ਸਰਪਿਆਣਾ ਹੈ ਉਹ ਸ਼ਾਇਦ ਵੇੜਾ ਤੋ ਆ ਬੈਠੇ ਨੇ ਕੋਤਸਾਰ ਅਦਾਲਤ ਵਿਆਹ ਵਿਸਰੀ ਬਜਾਈ ਬਧੇ ਕਬੂਲ ਕਰਿਓ ਵਾਈ ਗੱਟੀ ਦਾ ਖਾਲਸਾ ਜੀ ਮਲਦ ਸੰਧਰ ਤੜਨ ਕਰ ਲੈ 11 ਤਰੀਕ ਦਾ ਅੱਜ ਲਈ ਆਪਾਂ ਇਕੱਠੇ ਹੋਏ ਆ ਜੋ ਸਰਦਾਰ ਸੁਖਵੀਰ ਸਿੰਘ ਬਾਦਮੀ ਦੇ ਜਿਹੜੀ ਉੱਥੋਂ ਕਿਸਾਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰ ਕੇ ਉਲਕੀ ਸੀ ਹੋਰ ਹੋਣ ਜੀ ਜੰਮਣੀ ਹੈ ਇਹਨਾਂ ਦੋਨਾਂ ਦੇ ਮਾਮੂਲੀ ਜਵਾਬ ਬਣਦੇ ਬਾਕੀ ਬਜ਼ੁਰਗਾਂ ਨੇ ਦੋਹਾਂ ਸਪੀਰ ਤੇ ਕਦਮ ਦੀ ਇਸ ਗੀਟੇ ਦੇਵਜਿਆ ਸਿਆਸਤ ਵੀ ਨਹੀਂ ਕੀਤੀ ਹੋਣੀ ਸਰਕਾਰ ਇਹ ਕਹਿੰਦਾ ਕਿ ਆਪਣੀ ਸਾਰੀ ਬਦਕਰਾ ਪਾਣੀ ਤੇ ਮਾਇਆ ਕੰਮ ਕਰਨਾ ਬੜੀ ਮੁਸ਼ਕਿਲ ਬਣ ਜਾਂਦੀ ਹੈ ਜਿਹੜੇ ਦੇਖਦੇ ਜਿਹੜੇ ਯਾਰ ਸਾਡੇ ਰਹਿਣ ਕਿ ਤੁਹਾਨੂੰ ਸਾਰੇ ਬੰਦਾ ਤੋਂ ਜਿਹੜੇ ਪੁਲਾਏ ਦੇਖੋ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਬਚਾਉਣ ਲਈ ਜੋ ਕਾਲੀ ਦਲ ਨੇ ਮੋਰਚਾ ਗੱਡਣਾ 1 ਸਤੰਬਰ ਤੋਂ ਉਹਦੇ ਸਮਾਜੇ ਪੰਜਾਬ ਨੂੰ ਹਿਲਾਉਣ ਲਈ ਧਾਰੇ ਤੇ ਚਾਰੇ ਜ਼ਿਲ੍ਹਾ ਵਾਈਜ਼ ਚੌਥਾ ਲਾ ਮਿਸਾਲ ਤਾਂ ਨਾ 11 ਅਗਸਤ ਸਮਾ 10 ਵਜੇ ਉਡਾ ਦਫਤਰ ਮੁਰੇ ਅਰਬਨ ਸਟੇਟ ਕੱਲ ਹੋਣ ਜਾ ਰਿਹਾ ਹੈ ਪਾਰਟੀ ਪ੍ਰਧਾਨ ਨੇ ਪਹੁੰਚਣਾ ਸਮੂਹ ਜ਼ਿਲ੍ਹੇ ਦੀ ਲੀਡਰਸ਼ਿਪ ਨੇ ਪਹੁੰਚਣਾ ਸਾਰੇ ਹਲਕਿਆਂ ਤੋਂ ਬਹੁਤ ਵੱਡੇ ਕਾਫਲੇ ਬਸਾਂ ਦੇ ਕਾਰਾਂ ਦੇ ਪਹੁੰਚ ਰਹੇ ਨੇ ਕਿਉਂਕਿ ਪੰਜਾਬ ਦੇ ਲੋਕਾਂ ਦੀ ਲੜਾਈ ਲੜੇ ਅਕਾਲੀ ਦਲ ਬਚਨ ਵੱਧਾ ਉਹਦੇ ਲਈ ਇੱਥੇ ਇਕੱਤਰ ਹੋਇਆ ਸਾਰੇ ਬਜਾਜ ਸਾਹਿਬ ਦੇ ਸਤਾਨ ਗ੍ਰਹਿ ਸਤਾਨ ਵਿਖੇ ਛੋਟੇ ਬਜਾਜ ਸਾਹਿਬ ਦੇ ਅਮਰਿੰਦਰ ਬਜਾਜ ਦੇ ਇੱਥੇ ਸਾਰੇ ਸਾਡੇ ਸਰਕਲ ਪ੍ਰਧਾਨ ਯੂਥ ਦੇ ਸਾਰੇ ਸਾਡੇ ਲੀਡਰਸ਼ਿਪ ਡੈਲੀਗੇਟਸ ਤੇ ਜਿਨ੍ਹਾਂ ਨੇ ਐਮਸੀ ਦੀ ਇਲੈਕਸ਼ਨ ਲੜੀਆਂ ਉਹ ਸਾਰੀ ਲੀਡਰਸ਼ਿਪ ਪਹੁੰਚੀ ਸੀ ਉਹਨਾਂ ਨੇ ਕਿਉਂਕਿ ਸਾਰਿਆਂ ਦੀ ਜ਼ਿੰਮੇਵਾਰੀ ਦੇ ਸਾਡੇ ਨੂੰ ਕੁਝ ਵੀ ਚਾਹੀਦਾ ਹੈ ਬਈ ਕੱਲ ਚਾਹੀਦਾ ਕਿਸੇ ਨੂੰ ਕੋਈ ਹੋਰ ਚੀਜ਼ ਚਾਹੀਦੀ ਹੈ ਤਾਂ ਜਗਾ ਵੀ ਮੈਂ ਨਾਲ ਦੱਸਦਾ ਕਿ 10 ਪੋਡਾ ਦੇ ਮੂਹਰੇ ਦਫ਼ਤਰ ਦੇ ਮੂਹਰੇ ਧਰਨਾ ਹੋਣਾ ਪਰ ਪਟਿਆਲਾ ਸ਼ਹਿਰ ਨੂੰ ਜਿਹੜੀ ਕੰਸਟਿਟੈਂਸੀ ਨੂੰ ਜਿਹੜਾ ਸਥਾਨ ਮਿਲਿਆ ਉਹ ਗਪਾਲ ਸਵੀਟਸ ਅਰਬਨ ਸਟੇਟ ਫੇਸ 2 ਦੇ ਮੂਹਰੇ ਇਕੱਤਰ ਹੋਣਾ ਉੱਥੇ ਆਪਣੇ ਸਾਰੇ ਵਹੀਕਲ ਲਾ ਕੇ ਪੈਂਪੂਟ ਲੈਬਰਰ ਆਪਣੀਆਂ ਗੱਡੀਆਂ ਬੱਸਾਂ ਕਾਰਾਂ ਲਾ ਕੇ ਪਟਿਆਲੇ ਸ਼ਹਿਰ ਦੀ ਸਾਰੀ ਪੰਥ ਤੇ ਪੰਜਾਬ ਦੀ ਲੜਾਈ ਲੜਨ ਵਾਲੀ ਲੀਡਰਸ਼ਿਪ ਨੇ ਤੇ ਵਰਕਰਾਂ ਨੇ ਇਕੱਤਰ ਹੋ ਕੇ ਨਾਅਰੇ ਜਕਾਰੇ ਲਾਉਂਦੇ ਹੋਏ ਕੇਜਰੀਵਾਲਾ ਸ਼ੀਸ਼ ਮੈਦ ਦੇ ਸ਼ੀਸ਼ੇ ਲਾਉਣੇ ਨੇ ਤਾਲੂੜਾ ਮੁਹਾਲੇ ਘੇਰਨਾ ਸੀ ਮੋਰਚੇ ਦੇ ਬਾਅਦ ਚ ਤੇ ਪਾਰਟੀਪੰਡਾਂ ਦਾ ਸੁਨੇਹਾ ਲੈਣਾ ਤੇ ਸ਼ਰੋਮਨੀ ਕਾਲੀ ਦਲ ਦੀ ਜਿਹੜੀ ਬਿੱਡੀ ਜੰਗ ਹੈ ਇਹਨੂੰ ਕਾਮਯਾਬ ਕਰਨਾ ਪੰਜਾਬ ਪੰਜਾਬੀ ਤੇ ਪੰਜਾਬ ਦਾ ਕਿਸਾਨ ਬਚੋੜਾ ਬਹਾਦਰ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੇ ਵਾਲੀ ਸਮਝੋਗੇ ਜੀ ਆਪਾਂ ਬਜਾਅ ਸਾਨੂੰ ਤਗੜਾ ਕਰਾਂਗੇ ਤਾਂ ਵੀ ਆਪਾਂ ਪਟਿਆਲੇ ਸ਼ਹਿਰ ਨੂੰ। ਕੱਲ ਸਿੰਘੀਰ ਸਿੰਘ ਬਾਦਲ ਜੀ ਨੇ ਤੁਹਾਨੂੰ ਆਣਾ। ਦੇਖੋ ਅਸੀਂ ਦੇਖ ਲਈ ਆਪਾਂ ਝਾੜੂ ਦੇਖ ਲਈ। ਸਾਢੇ 3 ਸਾਲ ਦੇ ਵਿੱਚ ਝੂਠੀ ਝੂੜੀ ਸਰਕਾਰ ਬਣੀ। ਕੁਛ ਨਹੀਂ ਵੇਚਿਆ ਮਨੇ ਝੂੜੀ ਵੇਚਿਆ ਮੁੱਖ ਮੰਤਰੀ ਸਾਹਮਣੇ ਪਟਿਆਲੇ ਦੀ ਧਰਤੀ ਦੇ ਕੱਲ ਸਿੰਘੀਰ ਸਿੰਘ ਬਾਦਲ ਜੀ ਨੇ ਆਉ। ਆਪਣੇ ਵੀ ਇਮਤਿਹਾਨ ਵੀ ਲਾ ਲਓ। ਆਪਾਂ ਰੋਜ਼ ਜ਼ਾਹਰ ਕਰ ਦਿੰਦੇ ਆ ਵੀ ਪਟਿਆਲੇ ਸ਼ਹਿਰ ਦੇ ਵਿੱਚ ਅਕਾਲੀ ਦਲ ਦੀ ਜਦੋਂ ਸਰਕਾਰ ਦੀ ਆਪਾਂ ਸ਼ਕਤੀ ਚ ਲੈ ਕੇ ਆਏ ਜੀ। ਤਾਂ ਮੇਰੀ ਬੇਨਤੀ ਹੈ ਦੇਖੋ ਬਜਾਸਾ ਉਹਦੇ ਵਿੱਚ ਕੱਲਾ ਕੱਲਾ ਬੰਦਾ 10-10 ਬੰਦੇ ਨਾਲ ਲੱਗਿਆ ਬਜਾਸਾ ਕੈਮਰੇ ਵਿੱਚ ਬਿਲਕੁਲ ਜਿਹੜਾ ਪੰਜਾਬ ਦੇ ਜਿਹੜੀ ਆਪ ਦੀ ਸਰਕਾਰ ਨੇ ਜ਼ਮੀਨਾਂ ਖੋਣ ਬਾਰੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਉਹਨੂੰ ਰੱਦ ਕਰਾਉਣ ਵਾਸਤੇ ਕਿਉਂਕਿ ਜ਼ਮੀਨਾਂ ਖੋਣੀਆਂ ਕੋਈ ਮਕਾਬਲ ਨਹੀਂ ਹੈ ਪਰ ਸ਼ੋਮਣੀ ਕਾਰਡਲ ਦੇ ਪ੍ਰਧਾਨ ਸਾਹਿਬ ਸੁਭੀਸ਼ ਸਿੰਘ ਜੀ ਬਾਦਲ ਸਾਹਿਬ ਨੇ ਜਿਗਵਾਏ ਜਿਹੜਾ ਬਹੁਤ ਵੱਡਾ ਧਰਨਾ ਜਿਹੜਾ ਉਡਾ ਗਰਾਉਂਡਕਾਰ ਅਰਬਰ ਸੇਟਿੰਗ ਦਾ ਅਦਕਾਲ ਦਿੱਤਾ ਜਾਣਾ ਹੈ ਉਹਦੀ ਤਿਆਰੀ ਦੇ ਵਿੱਚਾਰੇ ਸਾਰੇ ਅਸੀਂ ਇਕੱਠੇ ਹੋਏ ਆਂ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਜੋਸ਼ ਹੈ ਔਰ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਪੰਜਾਬ ਵੀ ਪੰਜਾਬੀ ਨੂੰ ਬਚਾਉਣ ਵਾਸਤੇ ਜ਼ਮੀਰਾਂ ਨੂੰ ਬਚਾਉਣ ਵਾਸਤੇ ਪੰਜਾਬੀ ਨੂੰ ਬਚਾਉਣ ਵਾਸਤੇ ਆਪਾਂ ਸਾਰਿਆਂ ਜਿਹੜਾ ਸਰਕਾਰ ਦੇ ਖਿਲਾਫ ਵੱਡੇ ਪੱਧਰ ਤੇ ਧਰਨਾ ਦਈਏ ਕਿਉਂਕਿ ਜ਼ਮੀਂਦਾਰ ਸੀ ਉਹਨਾਂ ਨੂੰ ਇੱਕ ਅੱਜ ਖੂਨ ਨਹੀਂ ਦੇਣੀ ਕਿਸੇ ਵੀ ਕੀਮਤ ਤੇ ਚਾਹੇ ਸਾਨੂੰ ਜਿੰਨੀ ਮਰਜ਼ੀ ਕੁਰਬਾਨੀਆਂ ਕਰਨੀਆਂ ਪੈਣ ਤੇ ਕੱਲ ਦੇ ਧਰਨੇ ਵਿੱਚ ਸ਼ਾਮਲ ਹੋ ਕੇ ਅਸੀਂ ਬਹੁਤ ਵੱਡੇ ਕਾਰਜ ਦੇਕਾਰ ਇੱਕ ਵਾਰੀ ਸਰਕਾਰ ਨੂੰ ਜਗਾ ਦੇਈਏ ਕਿ ਜਿਹੜਾ ਪੰਜਾਬ ਦਾ ਜ਼ਿੰਮੇਦਾਰ ਹੈ ਉਹ ਤੁਹਾਡੇ ਹੱਥ ਚੋਲੇ ਜਾਣਦੇ ਨਹੀਂ ਕੋਈ ਵੀ ਕੋਈ ਜੀ ਜਬਰਦਸਤੀ ਨਹੀਂ ਖੋਈ ਜਾ ਸਕਦੀ ਨਾਸੀਬ ਖੋੜ ਗਿਆ ਸ਼ੋਮਰੀ ਗੱਲ ਦੇ ਪ੍ਰਾਨ ਸਾਹਿਬ ਤੋਂ ਵੀਰ ਜੀ ਦੇ ਬਾਦ ਦੇ ਮੌਦੂ ਸਾਰੀ ਸਾਰਾ ਬਹੁਤ ਵੱਡੇ ਇਕੱਠ ਹੋ ਰਿਹਾ ਨਾ ਮੈਂ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ ਵੀ ਪਟਿਆਲਾ ਜਿਹਦੇ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਹੋਂਕ ਵਾਕਏ ਤੁਸੀਂ ਇੱਥੇ ਪਹੁੰਚੋ ਆਪਣੇ ਹਾਜ਼ਿਰ ਲਵਾਓ ਔਰ ਆਪਣੀ ਜਿਹੜੀ ਹੈ ਪੰਜਾਬੀ ਨੂੰ ਬਚਾਣ ਦੇ ਘਰ ਆਪਣੇ ਯੋਗਦਾਨ ਪਾਓ ਆਪਣਾ ਹਿੱਸਾ ਪਾਓ